ਕੱਲ੍ਹ ਦੀ ਇੰਡੀਆ ਦੀ ਨਿਰਾਸ਼ਾਜਨਕ ਹਾਰ ਨੇ ਸਾਰਿਆਂ ਦਾ ਮਨ ਤੋੜਤਾ ਹੈ, ਸਾਰਿਆਂ ਦਾ ਦਿਲ ਦੁਖਾ ਦਿੱਤਾ ਹੈ। ਕਿਸੇ ਨੂੰ ਆਸ ਨਹੀਂ ਸੀ ਕਿ ਇੰਡੀਆ ਇੰਨੀ ਬੁਰੀ ਤਰ੍ਹਾਂ ਹਾਰੇਗਾ। ਕੱਲ੍ਹ ਜਿਹੜਾ ਦੂਸਰਾ ਵਨਡੇ ਮੈਚ ਚੰਡੀਗੜ੍ਹ ਦੇ ਮੁੱਲਾਂਪੁਰ ਸਟੇਡੀਅਮ ਖੇਡਿਆ ਗਿਆ, ਉੱਥੇ ਉਹ ਮੈਚ ਇੰਡੀਆ ਨੇ ਖੁਦ ਆਪਣੇ ਆਪ ਨੂੰ ਹਰਾਇਆ। ਜੇ ਇਹ ਕਹਿ ਲਓ ਨਾ ਕਿ ਉਹਨਾਂ ਮੈਚ ਨਹੀਂ ਜਿੱਤਿਆ, ਇੰਡੀਆ ਨੇ ਖੁਦ ਆਪਣੇ ਆਪ ਨੂੰ ਹਰਾਇਆ। ਇੰਨੇ ਗਲਤ ਡਿਸੀਜਨ ਲਏ ਗਏ, ਯਾਨੀ ਕਿ ਇੰਨੀ ਗਲਤ ਬਾਲਿੰਗ ਕੀਤੀ ਗਈ ਕੱਲ੍ਹ। ਬਾਲਿੰਗ ਤੇ ਇੱਕ ਦੋ ਛੱਡ ਕੇ, ਇੱਕ ਦੋ ਬਾਲਰ ਛੱਡ ਕੇ ਬਾਲਿੰਗ ਕੱਲ੍ਹ ਬਿਲਕੁਲ ਫਲਾਪ ਹੀ ਰਹੀ ਆ। ਦੇਖੋ, ਅਰਸ਼ਦੀਪ ਨੇ ਇੱਕ ਓਵਰ ਵਿੱਚ 13 ਗੇਂਦ ਕਰਤੇ, ਸੱਤ ਵਾਈਡ ਬਾਲਾਂ ਪਹਿਲਾਂ ਦੋ ਕੀਤੀਆਂ, ਬਾਅਦ ਲਗਾਤਾਰ ਪੰਜ ਫੇਰ ਕੀਤੀਆਂ ਉਸ ਇੱਕ ਹੀ ਓਵਰ 'ਚ ਜੀ। ਤੇ 13 ਗੇਂਦਾਂ ਦਾ ਉਹਨੇ ਇੱਕ ਓਵਰ ਬਣਾਤਾ ਤੇ ਫਿਰ ਸਕੋਰ ਤਾਂ ਉਹਨਾਂ ਦਾ ਬਣਨਾ ਹੀ ਬਣਨਾ ਸੀ। ਅਰਸ਼ਦੀਪ ਐਂ ਲੱਗਦਾ ਸੀ ਜਿਵੇਂ ਕੱਲ੍ਹ ਉਹ ਉਹਨਾਂ ਅੱਗੇ ਬਿਲਕੁਲ ਹੀ ਫਲਾਪ ਹੋ ਗਿਆ, ਬਿਲਕੁਲ ਹੀ ਬੇਵਸ ਹੋ ਗਿਆ ਔਰ ਉਹਨੂੰ ਤਾਂ ਸਮਝ ਨਹੀਂ ਆ ਰਹੀ ਵੀ ਗੇਂਦ ਕਰਾਂ ਤਾਂ ਕਰਾਂ ਕਿੱਥੇ। ਪਤਾ ਨਹੀਂ ਉਹਦਾ ਕੀ ਮਨ ਤੇ ਡੀਕੌਕ ਦਾ ਖੌਫ ਆਇਆ ਬੈਟਸਮੈਨ ਦਾ ਕਿ ਲਗਾਤਾਰ ਅਜੇ ਕਿ ਅਰਸ਼ਦੀਪ ਜਾਣਿਆ ਜਾਂਦਾ ਹੈ ਡੈਥ ਓਵਰਾਂ ਵਿੱਚ ਬੜੀ ਕੱਸੀ ਗੇਂਦਬਾਜ਼ੀ ਕਰਦਾ ਹੈ, ਪਰ ਕੱਲ੍ਹ ਜਿਹੜੀ ਉਹਨੇ ਗੇਂਦਬਾਜ਼ੀ ਕੀਤੀ ਹੈ ਨਾ, ਉਹ ਅਰਸ਼ਦੀਪ ਦੇ ਲੈਵਲ ਦੀ ਗੇਂਦਬਾਜ਼ੀ ਨਹੀਂ ਸੀ। ਕੱਲ੍ਹ ਦੀ ਗੇਂਦਬਾਜ਼ੀ ਅਰਸ਼ਦੀਪ ਦਾ ਜਿਹੜਾ ਨਾ ਲੈਵਲ ਆ ਡਾਊਨ ਕਰਤਾ ਹੈ। ਉਹਨੇ ਚੌਂ ਓਵਰਾਂ ਵਿੱਚ 93 ਰਨ ਦੇ ਦਿੱਤੇ, ਸੌਰੀ, ਆਪਣਾ 53 ਰਨ। ਤੇ ਰਹੀ ਗੱਲ ਬੁਮਰਾਹ ਦੀ, ਤੇ ਬੁਮਰਾਹ ਤੇ ਜਿਸ ਤਰ੍ਹਾਂ ਜਾਣਿਆ ਜਾਂਦਾ ਹੈ, ਉਹ ਤੇ ਕੱਲ੍ਹ ਬਿਲਕੁਲ ਉਸ ਤਰ੍ਹਾਂ ਨਜ਼ਰ ਹੀ ਨਹੀਂ ਆਇਆ। ਉਹਦੀ ਨਾ ਲੈ ਹੀ ਦਿੱਸੀ ਆ। ਹੋ ਸਕਦਾ ਕੱਲ੍ਹ ਉਹਦਾ ਬੈਡ ਡੇ ਹੋਵੇ, ਪਰ ਅਕਸਰ ਬੁਮਰਾਹ ਦੇ ਬਾਰੇ ਇਹ ਜਾਣਿਆ ਜਾਂਦਾ ਕਿ ਬੁਮਰਾਹ ਕਦੀ ਜਲਦੀ ਘਬਰਾਉਂਦਾ ਨਹੀਂ ਗਾ। ਚਾਹੇ ਉਹਨੂੰ ਕਿਸੇ ਗੇਂਦ ਤੇ ਇੱਕ ਚੌਕਾ ਵੀ ਪੈ ਜਾਂਦਾ ਨਾ, ਉਹ ਅਪਸੈਟ ਨਹੀਂ ਹੁੰਦਾ। ਪਰ ਕੱਲ੍ਹ ਬੁਮਰਾਹ ਵੀ ਯਾਨੀ ਕਿ ਬੇਵੱਸ ਲੱਗ ਰਿਹਾ ਸੀ ਔਰ ਉਹ ਵੀ ਫੁੱਲ ਟਾਸਾਂ ਬਾਲ ਦੇਈ ਜਾ ਰਿਹਾ ਸੀ। ਸਮਝ ਨਹੀਂ ਆਈ ਕੱਲ੍ਹ ਇੱਕ ਦੋ ਗੇਂਦਬਾਜ਼ਾਂ ਨੂੰ ਛੱਡ ਕੇ ਨਾ ਪੂਰੀ ਇੰਡੀਆ ਦੇ ਗੇਂਦਬਾਜ਼ ਬਿਲਕੁਲ ਫਲਾਪ ਰਹੇ ਔਰ ਘਟੀਆ ਗੇਂਦਬਾਜ਼ੀ ਕੀਤੀ ਹੈ ਔਰ ਬੇਹਿਸਾਬ ਉਹਨਾਂ ਐਕਸਟਰਾ ਸਕੋਰ ਦਿੱਤਾ ਹੈ ਵਾਈਡ ਬਾਲਾਂ ਦੇ ਰੂਪ 'ਚ ਜਾਂ ਆਪਣਾ ਲੈ ਵੀ ਮਿਸ ਫੀਲਡਿੰਗ ਦੇ ਰੂਪ 'ਚ। ਤੇ ਰਹੀ ਗੱਲ ਆਪਣੀ ਬੈਟਸਮੈਨਾਂ ਦੀ, ਔਰ ਜੇ ਦੇਖਿਆ ਜਾਵੇ ਨਾ, ਅਰਸ਼ਦੀਪ ਤਾਂ ਕੱਲ੍ਹ ਹੈਗਾ ਹੀ ਗੁਨੇਗਾਰ ਹੈਗਾ ਹੀ ਹੈਗਾ, ਜਿਹਨੇ ਬਹੁਤ ਹੀ ਘਟੀਆ ਗੇਂਦਬਾਜ਼ੀ ਕੀਤੀ ਹੈ। ਬੁਮਰਾਹ ਵੀ ਮਤਲਬ ਗੁਨੇਗਾਰ ਹੈਗਾ ਕਿ ਬੁਮਰਾਹ ਜਾਣਿਆ ਜਾਂਦਾ, ਜਿਸ ਤਰ੍ਹਾਂ ਜਾਣਿਆ ਉਸ ਤਰ੍ਹਾਂ ਦੀ ਕੋਈ ਬਿਲਕੁਲ ਕੱਲ੍ਹ ਗੇਂਦਬਾਜ਼ੀ ਨਹੀਂ ਹੋਈ। ਯਾਨੀ ਕੱਲ੍ਹ ਉਹ ਵੀ ਇੱਕ ਦੇਖਿਆ ਜਾਵੇ ਤਾਂ ਉਹ ਵੀ ਕੱਲ੍ਹ ਦਾ ਦਿਨ ਉਹਦਾ ਫਲਾਪ ਦਾ ਦਿਨ ਸੀ। ਸਿਰਫ ਇੱਕ ਦੋ ਗੇਂਦਬਾਜ਼ਾਂ ਨੇ ਕੱਸੀ ਗੇਂਦਬਾਜ਼ੀ ਕੀਤੀ, ਬਾਕੀ ਸਾਰਿਆਂ ਕੱਲ੍ਹ ਬੜੀ ਕੁੱਟ ਪਈ ਆ।
ਔਰ ਡਿਸੀਜਨ ਤੇ ਵੀ ਬੜਾ ਡਿਪੈਂਡ ਕੀਤਾ ਕਿ ਜਿਹੜਾ ਮੈਚ ਹਾਰਿਆ ਨਾ, ਇਹ ਜਿਹੜੀ ਕੈਪਟੈਂਸੀ ਹੋਈ ਨਾ ਆਪਣੀ ਇਹਦੀ ਸੂਰੀਆ ਕੁਮਾਰ ਯਾਦਵ ਦੀ, ਉਹ ਬਹੁਤ ਮਾੜੀ ਹੋਈ ਆ। ਉਹਨੇ ਬਹੁਤ ਗਲਤ ਗਲਤ ਡਿਸੀਜਨ ਲਏ ਆ। ਦੇਖੋ, ਜਦੋਂ ਕਿ ਉਹਨੂੰ ਪਤਾ ਸੀ ਕਿ ਅਰਸ਼ਦੀਪ ਨੂੰ ਇਹਨੂੰ ਕੁੱਟ ਪੈ ਰਹੀ ਆ, ਯਾਨੀ ਉਹਨੇ ਇੰਨਾ ਸਕੋਰ ਦੇ ਦਿੱਤਾ ਹੈ ਤਿੰਨ ਓਵਰਾਂ ਵਿੱਚ, ਚੌਥਾ ਇਹ ਓਵਰ ਦੇਣ ਦਾ ਉਹਨੂੰ ਕੋਈ ਤੁਕ ਹੀ ਨਹੀਂ ਸੀ ਬਣਦਾ। ਔਰ ਕਿਸੇ ਨੂੰ ਵੀ ਆਸ ਨਹੀਂ ਹੈਗੀ ਕਿ ਅਰਸ਼ਦੀਪ ਨੂੰ ਚੌਥਾ ਓਵਰ ਮਿਲੂਗਾ। ਉਹਨੇ ਯਾਨੀ ਕਿ ਪਹਿਲੇ ਤਿੰਨ ਓਵਰਾਂ 'ਚ ਯਾਨੀ ਸਕੋਰ ਬੇਹਿਸਾਬਾ ਸਕੋਰ ਦਿੱਤਾ, ਬਹੁਤ ਕੁੱਟ ਖਾਧੀ ਉਹਨੇ। ਸਾਰੇ ਹੁਣ ਸੋਚਦੇ ਸੀ ਵੀ ਹੁਣ ਅਰਸ਼ਦੀਪ ਨੂੰ ਅਗਲਾ ਚੌਥਾ ਓਵਰ ਨਹੀਂ ਮਿਲੂਗਾ, ਇਹ ਓਵਰ ਮਿਲੂਗਾ ਅਕਸ਼ਰ ਪਟੇਲ ਨੂੰ। ਕਿਉਂ ਅਕਸ਼ਰ ਪਟੇਲ ਨੇ ਉਸ ਤੋਂ ਪਹਿਲੋਂ ਬਹੁਤ ਇੱਕ ਓਵਰ ਵਧੀਆ ਕੀਤਾ, ਸਿਰਫ 4 ਰਨ ਤੇ ਸੀ ਡੈਥ ਓਵਰ 'ਚ। ਤੇ ਸਾਰੇ ਉਹ ਸੋਚਦੇ ਕਿ ਇਹ ਆਪਣਾ ਓਵਰ ਮਿਲੇਗਾ ਅਕਸ਼ਰ ਪਟੇਲ ਨੂੰ ਜਾਂ ਹੋ ਸਕਦਾ ਵੀ ਪਾਂਡਿਆ ਨੂੰ। ਜਦੋਂ ਉਹਨਾਂ ਉਹ ਓਵਰ ਅਰਸ਼ਦੀਪ ਨੂੰ ਦੇ ਦਿੱਤਾ ਤਾਂ ਬੜੀ ਹੈਰਾਨਗੀ ਹੋਈ ਵੀ ਇੰਨੀ ਅਰਸ਼ਦੀਪ ਅੱਗੇ ਉਹਦਾ ਮੋਰਾਲ ਬੜਾ ਡਾਊਨ ਹੋਇਆ, ਉਹ ਅੱਗੇ ਬੇਵਸ ਹੋਇਆ, ਉਹਨੂੰ ਚੌਥਾ ਓਵਰ ਫਿਰ ਫੜਾ ਤਾ। ਔਰ ਉਸ ਓਵਰ 'ਚ ਉਹਨੂੰ ਪੂਰੀ ਕੁੱਟ ਪਈ ਆ, ਉਸ ਓਵਰ 'ਚ ਉਹਨੂੰ ਪੂਰੀ ਮਾਰ ਪਈ ਆ। ਇਹ ਸੀ ਗਲਤ ਡਿਸੀਜਨ ਆਪਣਾ ਕਪਤਾਨ ਸੂਰੀਆ ਕੁਮਾਰ ਯਾਦਵ ਦਾ। ਉਹਨੇ ਕੱਲ੍ਹ ਕੋਈ ਫੈਸਲਾ ਸਹੀ ਨਹੀਂ ਲਿਆ। ਜੇ ਬੈਟਿੰਗ ਲਾਈਨ ਆਈ ਆ ਤੇ ਵਨ ਡਾਊਨ ਤੇ ਉਹਨੇ ਅਕਸ਼ਰ ਪਟੇਲ ਨੂੰ ਘੱਲਤਾ। ਕਿ ਜਦੋਂ ਹਿੰਦੁਸਤਾਨ ਦੇ ਕੋਲ ਪਿਓਰ ਬੈਟਸਮੈਨ ਇੰਨੇ ਆ, ਵਧੀਆ ਬੈਟਸਮੈਨ ਅੱਜ ਪਏ ਸੀ ਮਗਰ ਸਾਰੇ ਹੀ, ਤੇ ਉੱਥੇ ਤਾਂ ਕੋਈ ਤੁਕ ਹੀ ਨਹੀਂ ਬਣਦਾ ਉਹਦਾ, ਅਕਸ਼ਰ ਪਟੇਲ ਦਾ। ਉਹ ਤਾਂ ਹਿੱਟਰ ਆ, ਆਲਰਾਊਂਡਰ ਆ, ਤੇ ਉਹਨੂੰ ਵਨ ਡਾਊਨ ਤੇ ਘੱਲਤਾ। ਯਾਨੀ ਕੱਲ੍ਹ ਕਹਿਣ ਤੋਂ ਭਾਵ ਕੱਲ੍ਹ ਇੰਨੇ ਗਲਤ ਡਿਸੀਜਨ ਹੋਏ ਆ, ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਊਥ ਅਫਰੀਕਾ ਨੇ ਨਹੀਂ ਮੈਚ ਜਿੱਤਿਆ, ਇੰਡੀਆ ਨੇ ਆਪਣਿਆਂ ਨੂੰ ਹਰਾ ਕੇ ਸਾਊਥ ਅਫਰੀਕਾ ਨੂੰ ਜਿਤਾਇਆ ਹੈ ਵੀ ਤੁਸੀਂ ਮੈਚ ਜਿੱਤੋ। ਇੰਨੀਆਂ ਕੱਲ੍ਹ ਹਿੰਦੁਸਤਾਨ ਨੇ ਗਲਤੀਆਂ ਕੀਤੀਆਂ। ਕੱਲ੍ਹ ਤੇ ਇਹ ਲੱਗ ਹੀ ਨਹੀਂ ਰਹੀ ਕਿ ਕੋਈ ਇੰਡੀਆ ਟੀਮ ਆ, ਉਹ ਟੀਮ ਇੰਡੀਆ ਦੀ ਜਿਹਦਾ ਕਦੀ ਮੋਰਾਲ ਡਾਊਨ ਹੁੰਦਾ ਹੀ ਨਹੀਂਗਾ। ਕੱਲ੍ਹ ਸਾਰੀ ਇੰਡੀਆ ਟੀਮ ਦੀ ਬੇਵਸ ਨਜ਼ਰ ਆਈ। ਜਿਹੜਾ ਸ਼ੁਭਮਨ ਗਿੱਲ ਸੀ, ਉਹ ਪਹਿਲੀ ਗੇਂਦ ਤੇ ਆਊਟ ਹੋ ਗਿਆ। ਜਿਹੜਾ ਆਪਣਾ ਅਭਿਸ਼ੇਕ ਸ਼ਰਮਾ ਸੀ, ਦੇਖੋ, ਹਰ ਗੇਂਦ ਤੇ ਹਿੱਟ ਨਹੀਂ ਵੱਜਦੀ। ਉਹਨੇ ਤਾਂ ਉਹ ਐਂ ਖੇਡਿਆ ਜਿਵੇਂ ਸਿਰ ਤੇ ਕੱਫਣ ਬੰਨ੍ਹਿਆ ਹੁੰਦਾ ਨਾ, ਮੈਂ ਹਰ ਗੇਂਦ ਨੂੰ ਮਾਰਨਾ ਹੀ ਮਾਰਨਾ ਹੈ। ਔਰ ਇਸ ਤਰ੍ਹਾਂ ਨਹੀਂ ਗੱਲ ਵੀ ਹਰ ਗੇਂਦ ਨੂੰ ਕੋਈ ਹਿੱਟ ਨਹੀਂ ਲਾਦਾ, ਥੋੜ੍ਹਾ ਬਹੁਤਾ ਟਿਕਣ ਦਾ ਵੀ ਯਾਨੀ ਸਿੱਖਣੀ ਚਾਹੀਦੀ ਵੀ ਥੋੜ੍ਹਾ ਟਿਕਣਾ ਵੀ ਚਾਹੀਦਾ ਹੈ, ਥੋੜ੍ਹਾ ਜਿਹਾ ਆਪਣਾ ਹਰ ਗੇਂਦ ਨੂੰ ਧਿਆਨ ਨਾਲ ਖੇਡਣਾ ਚਾਹੀਦਾ ਹੈ। ਇਹ ਕੀ ਹੋਇਆ ਵੀ ਇੱਕ ਦੋ ਛੱਕੇ ਮਾਰ ਕੇ, ਚੌਕੇ ਮਾਰ ਕੇ ਤੇ ਆਊਟ ਹੋ ਕੇ ਚਲਾ ਗਿਆ, ਤੇ ਦੂਜਾ ਮੁੜ ਪ੍ਰੈਸ਼ਰ ਆ ਜਾਂਦਾ। ਤੇ ਰਹੀ ਗੱਲ ਉਸ ਤੋਂ ਬਾਅਦ ਸੂਰੀਆ ਕੁਮਾਰ ਯਾਦਵ ਦੀ, ਉਹ ਖੁਦ ਨਹੀਂ ਚੱਲ ਰਿਹਾ। ਕਿੰਨੇ ਮੈਚ ਫਲਾਪ ਹੀ ਜਾ ਰਿਹਾ, 1-2-4, 1-2-4, 0, ਇਸ ਤਰ੍ਹਾਂ ਆਊਟ ਹੋ ਜਾ ਰਿਹਾ। ਉਹ ਤਾਂ ਥੋੜ੍ਹੇ ਰਨ ਬਣ ਗਏ ਆ ਉਹਦੇ ਕਰਕੇ, ਤਿਲਕ ਵਰਮਾ ਕਰਕੇ ਬਣ ਗਏ ਆ, ਜਾਂ ਟਿਕਿਆ ਰਿਹਾ, ਆਖਰ ਤੱਕ ਟਿਕਿਆ ਰਿਹਾ ਉਹ ਤਿਲਕ ਵਰਮਾ। ਔਰ ਉਹਨੇ ਖੇਡੀ ਪੂਰੀ ਸੂਝ ਬੂਝ ਨਾਲ ਆਪਣੀ ਗੇਮ ਔਰ ਸੂਝ ਬੂਝ ਨਾਲ ਬੈਟਿੰਗ ਕੀਤੀ ਆ। ਤੇ ਨਹੀਂ ਤੇ ਜੋ ਹਾਲ ਸੀ ਕੱਲ੍ਹ, ਤੇ ਐਂ ਲੱਗਦਾ ਸੀ 100 ਸਕੋਰ ਵੀ ਨਹੀਂ ਬਣਨਾ ਇੰਡੀਆ ਦਾ।
ਤੇ ਇਸ ਕਰਕੇ ਕੱਲ੍ਹ ਬਹੁਤ ਜ਼ਿਆਦਾ ਹਿੰਦੁਸਤਾਨ ਦੀ ਟੀਮ ਵੱਲੋਂ ਲੈ ਵੀ ਜਿਹੜੇ ਆਪਣਾ ਗਲਤ ਫੈਸਲੇ ਲਏ ਗਏ ਆ ਔਰ ਮੋਰਾਲ ਡਾਊਨ ਸੀ ਸਾਰਿਆਂ ਦਾ। ਖੁਦ ਜਿਹੜਾ ਆਪਣਾ ਹਾਰਦਿਕ ਪਾਂਡਿਆ ਇੰਨਾ ਹਿੱਟਰ ਤਕੜਾ ਹੈ, ਜਾਣਿਆ ਜਾਂਦਾ ਹੈ, ਕੱਲ੍ਹ ਕੋਈ ਹਿੱਟ ਨਹੀਂ ਲੱਗ ਰਹੀ। ਪਤਾ ਨਹੀਂ ਕੱਲ੍ਹ ਕੀ ਹੋਇਆ, ਸਾਊਥ ਅਫਰੀਕਾ ਨੇ ਕੀ ਇਹਨਾਂ ਜਾਦੂ ਕਰਤਾ ਹੈ, ਇਹ ਸਾਰੇ ਬੇਵੱਸ ਹੋ ਗਏ। ਕਿਸੇ ਨੂੰ ਸਮਝ ਹੀ ਨਹੀਂ ਆ ਰਹੀ ਕਿ ਕਿਸੇ ਕੋਲ ਬੈਟਿੰਗ ਨਹੀਂ ਹੋ ਰਹੀ, ਕਿ ਕਿਸੇ ਕੋਲ ਕੋਈ ਲਗਾਤਾਰ ਵਾਈਡ ਗੇਂਦਾਂ ਸੁੱਟੀ ਜਾਂਦਾ ਸੀ, ਬੁਮਰਾਹ ਫੁੱਲ ਬਾਲ, ਫੁੱਲ ਸ਼ਾਟ ਬਾਲਾਂ ਆਪਣਾ ਕਿ ਮਾਰੀ ਜਾਂਦਾ ਸੀ। ਤੇ ਇਹ ਸੀ ਕੱਲ੍ਹ ਜਿਹੜਾ ਮੈਚ ਦਾ ਹਾਲ ਵੀ ਜਿਹਦੇ ਨਾਲ ਹਿੰਦੁਸਤਾਨ ਦੇ ਕ੍ਰਿਕਟ ਪ੍ਰੇਮੀ ਬਹੁਤ ਨਾਰਾਜ਼ ਹੋਏ ਆ ਔਰ ਨਿਰਾਸ਼ ਹੋਣ ਦੁੱਖ ਹੋਇਆ ਹੈ ਵੀ ਹਾਰ ਜਿੱਤ ਤਾਂ ਬਣੀ ਆ, ਚਲੋ ਇੱਜ਼ਤ ਨਾਲ ਹਾਰੋ ਨਾ, ਲੜ ਕੇ ਹਾਰੋ ਨਾ, ਇੰਨਾ ਮੋਰਾਲ ਡਾਊਨ ਕਰਕੇ ਤੁਸੀਂ ਹਾਰੇ ਹੋ ਕਿ ਤੁਹਾਨੂੰ ਸਮਝ ਨਹੀਂ ਆਉਂਦੀ ਗੇਂਦ ਕਰਨੀ ਕਿੱਥੇ ਆ ਜਾਂ ਬੈਟਿੰਗ ਕਰਨੀ ਕਿਵੇਂ ਆ। ਕੱਲ੍ਹ ਤੇ ਲੱਗ ਹੀ ਨਹੀਂ ਰਿਹਾ ਵੀ ਇੰਡੀਆ ਦਾ ਵੀ ਕੋਈ ਇੰਟਰਨੈਸ਼ਨਲ ਟੀਮ ਖੇਡ ਰਹੀ ਹੈ। ਇਹ ਤਾਂ ਐਂ ਲੱਗਦਾ ਕੋਈ ਛੋਟੀ ਮੋਟੀ ਟੀਮ ਖੇਡ ਰਹੀ ਉਹਨਾਂ ਖਿਲਾਫ, ਬਿਲਕੁਲ ਉਹਦਾ ਲੈਵਲ ਹੀ ਨਹੀਂ ਬਰਾਬਰ ਹੋ ਰਿਹਾ। ਤੇ ਦੋਸਤੋ, ਹੁਣ ਅਗਲਾ ਜਿਹੜਾ ਮੈਚ ਆ ਨਾ, ਤੀਸਰਾ ਮੈਚ, ਇਹ ਹੋਣਾ ਧਰਮਸ਼ਾਲਾ ਵਿੱਚ। ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇੰਡੀਆ ਪਹਿਲੋਂ ਹੁਣ ਦੋਵੇਂ ਇੱਕ ਇੱਕ ਜਿੱਤ ਕੇ ਬਰਾਬਰ ਨੇ, ਇੱਕ ਹੀ ਜਿੱਤਿਆ ਸਾਊਥ ਅਫਰੀਕਾ ਨੇ, ਇੱਕ ਜਿੱਤਿਆ ਇੰਡੀਆ ਨੇ। ਹੁਣ ਬਾਕੀ ਜਿਹੜੇ ਮੈਚ ਅਸੀਂ ਚਾਹੁੰਦੇ ਹਾਂ ਕਿ ਇੰਡੀਆ ਜਿੱਤ ਕੇ ਸੀਰੀਜ਼ ਜਿੱਤੇ। ਦੇਖੋ ਹੁਣ ਕੱਲ੍ਹ ਕਿਹਨੂੰ ਕਿਹਨੂੰ ਬਾਹਰ ਕੱਢਦੇ ਨੇ ਤੇ ਕਿਹਨੂੰ ਕਿਹਨੂੰ ਵਿੱਚ ਪਾਉਂਦੇ ਨੇ, ਇਹ ਤਾਂ ਮੈਨੇਜਮੈਂਟ ਕਮੇਟੀ ਫੈਸਲਾ ਕਰੂਗੀ। ਤੇ ਕਿ ਲੈ ਵੀ ਕਿਹੜੇ ਪਲੇਅਰ ਨੂੰ ਹੁਣ ਬਾਹਰ ਕੱਢਣਾ ਹੈ, ਕਿਹਨੂੰ ਵਿੱਚ ਨਵੇਂ ਨੂੰ ਪਾਉਣਾ ਹੈ, ਤਾਂ ਕਿ ਅਗਲਾ ਮੈਚਾਂ ਵਿੱਚ ਮਜ਼ਬੂਤੀ ਨਾਲ ਜ਼ਬਰਦਸਤ ਪ੍ਰਦਰਸ਼ਨ ਕਰਕੇ ਕਮਬੈਕ ਇੰਡੀਆ ਟੀਮ ਕਰੇ। ਤੇ ਇਹ ਸਾਡੀ ਕਾਮਨਾ ਹੈ ਕਿ ਇੰਡੀਆ ਸਾਰੇ ਅਗਲੇ ਮੈਚ ਜਿੱਤੇ। ਤੇ ਦੋਸਤੋ, ਇਹ ਸਾਡਾ ਨਵਾਂ ਚੈਨਲ ਹੈ, ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਤੇ ਅਖੀਰ ਵਿੱਚ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।